ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਸੰਘਰੇੜੀ ਤੇ ਦੋਸਤੋ ਕੀ ਹਾਲ ਚਾਲ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਜੀ malerkotla. ਮੇਰੇ ਨਾਲ ਨੇ ਬਾਈ ਹੈਪੀ ਪੁੰਨਾਵਾਲ ਤੇ ਬਾਈ ਆਪਣੇ ਜਸਵੀਰ ਜੀ, ਤੇ ਦੋਨੇ ਬੰਦੇ ਇਹ ਮਾਸਟਰ ਨੇਗੇ।
ਜਸਵੀਰ ਸੋਹਲ।
ਮਾਸਟਰ ਕਾਹਦੇ ਨੇ?
ਸਾਰੇ
ਗਾਇਕੀ ਦੇ ਵੀ ਮਾਸਟਰ ਨੇ, ਲਿਖਣ ਦੇ ਵੀ ਮਾਸਟਰ ਨੇ ਤੇ ਸੱਚੀ ਮੁੱਚੀ ਵੀ ਮਾਸਟਰ ਨੇ। ਤੇ ਹੋਰ ਸੁਣਾਓ ਜਸਵੀਰ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਸੰਘਰੇੜੀ ਸਾਹਿਬ। ਪਹਿਲੀ
ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਮੈਨੂੰ ਕਿੱਥੇ ਲੈ ਕੇ ਚੱਲੇ ਹੋ ਮਤਲਬ?
ਅੱਜ ਦਾ ਜੋ ਸਾਡਾ ਪਹਿਲੀ ਗੱਲ ਤਾਂ ਸਾਡਾ ਦੇਖੋ ਇਹ ਬਹੁਤ ਵੱਡਾ ਭਾਗ ਆ ਵੀ ਤੁਸੀਂ ਸਾਡੇ ਨਾਲ ਬੈਠੇ ਹੋ, ਕਿਉਂਕਿ ਤੁਹਾਡਾ ਜੋ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਨਾਮ ਹੈ, ਇੱਕ ਧਰੂ ਤਾਰੇ ਵਾਂਗੂ ਚਮਕ ਰਿਹਾ ਹੈ ਤੇ ਸਾਨੂੰ ਬੜਾ ਮਾਣ ਹੈ ਕਿ ਤੁਸੀਂ ਸਾਡੇ ਭਰਾ ਵੀ ਹੋ।
ਨਹੀਂ ਨਹੀਂ ਨਹੀਂ, ਮੇਰੇ ਆਪਦੇ ਵਡਭਾਗ ਨੇ। ਹਾਂ, ਨਹੀਂ, thank you sir,
ਦੂਜੀ ਗੱਲ ਹੈ ਕਿ ਤੁਸੀਂ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਹੋ। ਤੇ ਅੱਜ ਦੇ ਪ੍ਰੋਗਰਾਮ ਦੀ ਅਗਰ ਆਪਾਂ ਗੱਲ ਕਰੀਏ ਤਾਂ ਅਸੀਂ ਅੱਜ ਇੱਕ ਬੁੱਕ ਰਿਲੀਜ਼ ਦੇ ਪ੍ਰੋਗਰਾਮ ਤੇ ਜਾ ਰਹੇ ਹਾਂ malerkotla ਵਿਖੇ, ਤੇ ਸਾਰੇ ਦੋਸਤਾਂ ਮਿੱਤਰਾਂ ਨੇ ਇਕੱਠੇ ਹੋ ਕੇ ਇੱਕ ਸਾਂਝਾ ਉਪਰਾਲਾ ਕੀਤਾ ਹੈ ਤੇ ਬਹੁਤ ਸੋਹਣੀ ਇੱਕ ਕਿਤਾਬ ਤਿਆਰ ਕੀਤੀ ਆ।
ਸ਼ੁਕਰੀਆ ਜੀ।
ਤੇ ਅਸੀਂ ਸਾਰੇ ਤੁਹਾਨੂੰ ਬੇਨਤੀ ਵੀ ਕਰਾਂਗੇ ਕਿ ਤੁਸੀਂ ਉਹ ਕਿਤਾਬ ਲੈ ਕੇ ਜ਼ਰੂਰ ਪੜ੍ਹਿਓ, ਕਿਉਂਕਿ ਉਹਦੇ ਵਿੱਚ ਬਹੁਤ ਅੱਛੀਆਂ ਅੱਛੀਆਂ ਰਚਨਾਵਾਂ ਨੇ ਮੌਜੂਦਾ ਸਮੇਂ ਦੇ ਬਾਰੇ। ਸੋ ਬਾਕੀ ਗੱਲਾਂ ਮੇਰੇ ਦੋਸਤ ਹੈਪੀ ਪੁੰਨਾਵਾਲ ਜੀ, ਜੋ ਸਾਡੇ ਬਹੁਤ ਹੀ ਅਜ਼ੀਜ਼ ਮਿੱਤਰ ਨੇ।
ਬੁੱਕ ਦਾ ਨਾਮ ਹੈਗਾ ਆਪਣੀ ਦਾ ਕਾਵਿ ਮਹਿਕਾਂ। ਕਾਵਿ ਮਹਿਕਾਂ ਇਹ ਤਾਂ ਰੱਖਿਆ ਕਿਉਂਕਿ ਪਾਰਟਿਕੂਲਰ ਕਿਸੇ ਇੱਕ ਰਾਈਟਰ ਦੀ ਬੁੱਕ ਨਹੀਂ ਹੈਗੀ। ਇਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਰਾਈਟਰਸ ਨੂੰ ਸ਼ਾਮਿਲ ਕੀਤਾ ਤਾਂ ਕਿ ਜੋ ਵੀ ਹਲੇ ਲਿਖਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਤੋਂ ਕਿਤਾਬ ਦਾ ਪੂਰਾ ਕੰਟੈਂਟ ਤਿਆਰ ਨਹੀਂ ਹੋ ਰਿਹਾ, ਉਹਨਾਂ ਦੀ ਇੱਕ ਬੁੱਕ ਤਿਆਰ ਹੋ ਜੇ, ਉਹਨਾਂ ਦੇ ਐਜ਼ ਅ ਰਾਈਟਰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਸਾਡਾ ਪੰਜਾਬੀ ਸਾਹਿਤ ਸੰਗਮ malerkotla ਸਾਡਾ ਸਭਾ ਦਾ ਇੱਕ ਬਣਿਆ ਹੋਇਆ। ਸੋ ਮਿਲਦੇ ਹਾਂ ਆਪਾਂ ਜਲਦੀ ਉੱਥੇ ਹੀ। ਤੇ
ਤੇ ਕਿੰਨੇ ਚ ਕਵੀ ਕਿੰਨੇ ਹੋਣਗੇ ਲਗਭਗ?
ਇਹਦੇ ਵਿੱਚ ਕਵੀ ਆਪਣੇ ਕੋਲੇ ਘੱਟ ਬਾਰਾਂ ਜਾਂ ਤੇਰਾਂ ਕਵੀ ਨੇ ਜਿਨ੍ਹਾਂ ਦੀਆਂ ਕਵਿਤਾਵਾਂ ਨੇ ਸਾਡੇ ਕੋਲੇ ਜੁੜੀਆਂ ਹੋਈਆਂ।
ਅੱਛਾ,
ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਜਦੋਂ ਕਿਤਾਬ ਤੁਹਾਡੇ ਕੋਲੇ ਪਹੁੰਚੀ ਤਾਂ ਉਹਨੂੰ ਜ਼ਰੂਰ ਲੈ ਕੇ ਪੜ੍ਹਿਓ, ਖਰੀਦਿਓ। ਬਹੁਤ ਬਹੁਤ ਧੰਨਵਾਦ।
ਤੇ ਇਹਦੇ ਵਿੱਚ ਇੱਕ ਗੱਲ ਹੋਰ ਐਡ ਕਰਦੀ ਹੈ ਵੀ ਜਿਹੜੇ ਨਵੀਂ ਨਵੇਂ ਲਿਖਾਰੀ ਨੇ, ਗੀਤਕਾਰ ਨੇ, ਭਾਵੇਂ ਕਵੀ ਨੇ, ਉਹ ਅਸੀਂ ਇਹਦਾ ਅਗਲਾ ਪਾਰਟ ਵੀ ਕਰਾਂਗੇ। ਤੇ ਜਿਹਨੇ ਅੱਗੇ ਇਹਦੇ ਵਿੱਚ ਮੌਕਾ ਨਹੀਂ ਮਿਲਿਆ ਹਨਾ, ਅੱਗੇ ਉਹ ਕੰਟੈਕਟ ਕਰ ਸਕਦੇ ਆ।
ਹਾਂ ਹਾਂ ਬਿਲਕੁਲ,
ਆਪਾਂ ਬਾਅਦ ਦੇ ਵਿੱਚ ਕਿਸੇ ਵੀਡੀਓ 'ਚ ਜਾਂ ਰਿਲੀਜ਼ਿੰਗ ਤੇ ਵੀ ਅਸੀਂ ਕੋਈ ਐਡਰੈਸ ਵਗੈਰਾ, ਹਾਂ, ਤੇ ਉਹਦੇ ਵਿੱਚ ਤੁਸੀਂ ਹਿੱਸਾ ਲੈ ਸਕਦੇ ਹੋ।
ਆਪਾਂ ਰਿਲੀਜ਼ ਕਰਾਂਗੇ। ਹਾਂਜੀ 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 ਹਾਂਜੀ।
ਕਿਉਂਕਿ ਇੱਕ ਜਿਹੜਾ ਕਵੀ ਆ, ਜਦੋਂ ਇਕੱਠੀ ਕਿਤਾਬ ਆਪਦੀ ਇਕੱਲੇ ਦੀ ਛਪਾਉਂਦਾ, ਇੱਕ ਤਾਂ ਉਹ ਪਹਿਲੀ ਵਾਰ ਉਹਨੂੰ ਨੌਲੇਜ ਨਹੀਂ ਹੁੰਦੀ ਵੀ ਕਿੱਦਾਂ ਛਪਣੀ ਆ ਕਿੱਦਾਂ।
ਹੂੰ ਹੂੰ ਹੂੰ
ਇੱਕ ਇੰਨੀਆਂ ਰਚਨਾਵਾਂ ਇਕੱਠੀਆਂ ਨਹੀਂ ਹੁੰਦੀਆਂ, ਕਈਆਂ ਕੋਲ ਨਵੇਂ ਹੁੰਦੇ ਆ, ਜਾਂ ਕਿੰਨਾਂ ਕੋਲ ਸਾਰਾ ਕੁਝ ਹੁੰਦਾ, ਉਹਨਾਂ ਕੋਲ ਪੈਸੇ ਦੇ ਵਸੀਲੇ ਨਹੀਂ ਹੁੰਦੇ, ਕਿਉਂਕਿ ਜਦੋਂ ਆਪਾਂ ਪੂਰੀ ਕਿਤਾਬ ਛਪਾਉਣੀ ਆ ਉਹਦੇ ਪੈਸੇ ਕਾਫੀ ਲੱਗਦੇ ਆ।
ਹਾਂ ਬਿਲਕੁਲ।
ਤੇ ਇਹਦੇ ਵਿੱਚ ਕੀ ਹੈਗਾ ਵੀ ਸਾਰਿਆਂ ਨੂੰ ਵੰਡੇ ਪੈਸੇ ਆ ਜਾਂਦੇ ਆ ਥੋੜ੍ਹੇ ਥੋੜ੍ਹੇ, ਤਿਲ ਫੁੱਲ ਜਿੰਨੇ ਕੁ ਵੀ ਆਉਂਦੇ ਆ ਸਹਿਯੋਗ ਨਾਲ, ਤੇ ਇੱਕ ਬੁੱਕ ਦੇ ਮਤਲਬ ਰੂਪ ਦੇ ਵਿੱਚ ਉਹਦੀਆਂ ਤਿੰਨ ਚਾਰ ਪੰਜ ਜਿੰਨੀਆਂ ਵੀ ਕਵਿਤਾਵਾਂ ਨੇਗੀਆਂ ਉਹ ਛਪ ਜਾਂਦੀਆਂ ਨੇ ਹਨਾ ਇੱਦਾਂ।
ਹੂੰ ਹੂੰ ਇਹ ਗੱਲ ਸਹੀ ਹੈ ਤੁਹਾਡੀ। ਮਤਲਬ ਮੈਂ ਪਹਿਲੀ ਚਲੋ ਅਨਾਉਂਸ ਉੱਥੇ ਕਰਦੇ ਤੇ ਆਪਾਂ ਸੰਮੇਲਨ ਤੇ ਆਪਣੇ ਤੇ, ਪਰ ਇਹ ਜੂਨ ਦੇ ਵਿੱਚ ਸਟਾਰਟ ਹੋ ਰਿਹਾ ਤੇ ਜੂਨ ਦੇ ਵਿੱਚ ਹੀ ਜਿਹੜੇ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਆ ਜਾਂ ਪਿਛਲੀ ਵਾਰੀ ਜਿਨ੍ਹਾਂ ਨੂੰ ਜੁੜਨ ਤੋਂ ਰਹਿ ਗਏ ਕਿਉਂਕਿ ਪਿੱਛੋਂ ਫੋਨ ਆ ਗਏ ਹਨਾ, ਮੈਸੇਜ ਆ ਗਏ, ਉਹਨਾਂ ਤੋਂ ਅਸੀਂ ਮਾਫੀ ਵੀ ਮੰਗ ਮੰਗੀ ਹੈ ਵੀ ਪਲੀਜ਼ ਅਸੀਂ ਅਗਲੀ ਵਾਰੀ ਅਸੀਂ ਪਹਿਲਾਂ ਐਡਵਾਂਸ 'ਚ ਕਹਿ ਰਹੇ ਹਾਂ ਉਹਨਾਂ ਨੂੰ ਵੀ ਜੂਨ ਦੇ ਵਿੱਚ ਆਪਾਂ ਸ਼ੁਰੂ ਕਰ ਰਹੇ ਹਾਂ ਤੇ ਜੂਨ ਦੇ ਵਿੱਚ ਹੀ ਲਗਭਗ ਸਾਰਾ ਕੰਮ ਇਹ ਸਮਾਪਤ ਕਰ ਲਵਾਂਗੇ।
ਹਾਂ,
ਬਸ ਠੀਕ ਹੈ ਜੀ, ਤੇ ਬੁੱਕ ਰਿਲੀਜ਼ ਦਾ ਜੋ ਸਮਾਗਮ ਹੈ ਉਹ ਬਹੁਤ ਜਲਦੀ ਹੋਣ ਜਾ ਰਿਹਾ। ਦਸ ਵਜੇ ਦਾ ਪ੍ਰੋਗਰਾਮ ਹੈ, ਅਸੀਂ ਪਹੁੰਚਣ ਵਾਲੇ ਹਾਂ। ਉਹਦੀਆਂ ਝਲਕੀਆਂ ਤੁਹਾਨੂੰ ਅਸੀਂ ਦਿਖਾਵਾਂਗੇ, ਸਾਂਝੀਆਂ ਕਰਾਂਗੇ।
ਲਓ ਜੀ, Tara convent school Malerkotla ਅਸੀਂ ਪਹੁੰਚ ਚੁੱਕੇ ਹਾਂ ਤੇ ਆਜੋ ਫਿਰ, ਫੰਕਸ਼ਨ ਚੱਲ ਰਿਹਾ, ਆਪਾਂ ਕਰਦੇ ਹਾਂ ਐਂਟਰੀ ਮਾਰਦੇ ਹਾਂ।
ਮੈਂ ਲਵਲੀ ਦੀ ਲਵਲੀ ਚ ਪੜ੍ਹਦੀ, ਪੀਂਘ ਵਿੱਚ ਜੱਟ ਪੜ੍ਹਦਾ, ਗੁੱਡੀਆਂ ਕਸਾਤੀਆਂ ਫੋੜਦੀਆਂ, ਇਹੋ ਜਿਹੇ ਗੀਤਾਂ ਦੇ ਨਾਲ, ਕਮਰਸ਼ੀਅਲ ਗੀਤਾਂ ਦੇ ਨਾਲ ਨਾਲ ਕਦੇ ਪਿੰਡ ਯਾਦ ਆਉਂਦਾ, ਕਦੇ ਮਾਂ ਯਾਦ ਆਉਂਦੀ। ਸਾਹਿਤਿਕ ਗਾਣੇ, ਸਾਹਿਤਿਕ ਸਫਾਂ ਦੇ ਵਿੱਚ ਆਪਣਾ ਨਾਮ ਕੀਤਾ। ਗਾਣਿਆਂ ਤੋਂ ਬਾਅਦ ਫਿਰ ਦੌਰ ਸ਼ੁਰੂ ਹੋਇਆ ਫਿਲਮਾਂ ਦਾ ਤੇ ਹੁਣੇ-ਹੁਣੇ ਤੁਸੀਂ ਗੁਰਨਾਮ ਭੁੱਲਰ ਹੀਰੋ ਸੀ ਜਿਸ ਫਿਲਮ ਦੇ ਵਿੱਚ ਰੋਜ਼ ਰੋਜ਼ੀ ਤੇ ਗੁਲਾਬ, ਉਹ ਫਿਲਮ ਦੇਖੀ, ਉਹ ਵੀ ਉਸ ਸ਼ਖਸ ਜਾਣੀ ਕਿ ਪ੍ਰੀਤ ਸੰਘਰੇੜੀ ਨੇ ਲਿਖੀ। ਉਹ ਫਿਲਮਾਂ ਦੇ ਵਿੱਚ ਤੁਸੀਂ ਕੈਨੇਡਾ ਸਿਨੇਮਾ ਦੇ ਵਿੱਚ ਦੇਖੀਆਂ ਪਹਿਲਾਂ, ਫਿਰ ਉਸ ਤੋਂ ਬਾਅਦ ਆਪਣੇ ਪੰਜਾਬ ਇੰਡੀਆ ਦੇ ਵਿੱਚ ਸਾਰੇ ਪਾਸੇ ਰਿਲੀਜ਼ ਹੋਈ। ਸੋ ਸਾਨੂੰ ਸਾਰਿਆਂ ਨੂੰ ਬਹੁਤ ਮਾਣ ਹੈ ਕਿਉਂਕਿ ਉਹ ਸਾਡੇ ਵਿੱਚ ਬੈਠੇ ਨੇ ਤੇ ਸਾਡਾ ਭਰਾ, ਇਸ ਗੱਲ ਦਾ ਸਾਨੂੰ ਬਹੁਤ ਮਾਣ ਹੈ। ਸੋ ਮੈਂ ਆਪ ਸਭ ਦੇ ਵਿੱਚ ਸੱਦਾ ਦੇ ਰਿਹਾ ਤੇ ਇੱਕ ਮੈਂ ਥੋੜੀ ਜਿਹੀ ਐਡ ਕਰਨਾ ਚਾਹੁੰਦਾ ਗੱਲ ਕਿ ਸਪੈਸ਼ਲ ਇਸ ਵੀਰ ਵਾਸਤੇ ਕਿ ਅੱਜ ਵੀ ਓਨਾ ਹੀ ਡਾਊਨ ਟੂ ਅਰਥ ਆ। ਅੱਜ ਭਾਵੇਂ ਕੈਨੇਡਾ ਦੀ ਸਰਕਾਰ ਨੇ ਇਹਨਾਂ ਨੂੰ ਪੀਆਰ ਵੀ ਦਿੱਤੀ ਆ, ਉੱਥੇ ਜਾ ਕੇ ਫੇਰ ਵੀ ਵਾਪਸ ਪਿੰਡ ਸਾਡੇ ਪੰਜਾਬ ਨਾਲ ਇੰਨਾ ਮੋਹ ਆ ਕਿ ਜ਼ਿਆਦਾਤਰ ਕੋਸ਼ਿਸ਼ ਕਰਦਾ ਵੀ ਜਿੰਨਾ ਟਾਈਮ ਉੱਥੇ ਲੱਗਦਾ ਉਨਾ ਹੀ ਲਾਈਏ, ਬਾਕੀ ਟਾਈਮ ਮੈਂ ਇੱਥੇ ਹੀ ਕੱਢਾਂ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਪ੍ਰੀਤ ਸੰਘਰੇੜੀ।
ਮੈਂ ਦੋ ਕੁ ਰਚਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਜੋ ਅੱਜ ਦੀ ਪੀੜ੍ਹੀ ਦੇ ਵਿੱਚ ਇੱਕ ਮੈਂ ਵਖਰੇਵਾਂ ਸੋਚ ਰਿਹਾ ਕਿ ਮਾਂ-ਬਾਪ ਤੋਂ ਜਿਹੜੀ ਸੋਚ ਆ ਗਈ ਉਹ ਕਿਤੇ ਕਿਤੇ ਤਾਂ ਅਗਾਂਹ ਵਧੂ ਹੈਗੀ ਆ, ਪਰ ਕਿਤੇ ਕਿਤੇ ਜ਼ਿਆਦਾਤਰ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹਨਾਂ ਦੀ ਮੱਤ ਨਹੀਂ ਮਿਲਦੀ ਮਾਂ-ਬਾਪ ਨਾਲ। ਉਹਨੂੰ ਤੁਸੀਂ ਸੋਸ਼ਲ ਮੀਡੀਆ ਦਾ ਕਾਰਨ ਮੰਨ ਲਓ ਜਾਂ ਤੁਸੀਂ ਹੋਰ ਕੋਈ ਵੀ ਕਾਰਨ ਉਹਦਾ ਸਮਝ ਸਕਦੇ ਹੋ, ਜਾਂ ਉਹਨਾਂ ਦੀ ਸੰਗਤ ਸੋਬਤ ਇਦਾਂ ਦੀ ਹੋ ਚੁੱਕੀ ਆ। ਕਹਿੰਦਾ, ਹੋਰ ਕਿਹਦੇ ਕੋਲੇ ਕਰੂ ਬੰਦਾ ਗੱਲ ਦਿਲ ਦੀ, ਹੋਰ ਕਿਹਦੇ ਕੋਲੇ ਕਰੂ ਬੰਦਾ ਗੱਲ ਦਿਲ ਦੀ, ਔਲਾਦ ਦੀ ਨਾ ਮਾਪਿਆਂ ਨਾਲ ਮੱਤ ਮਿਲਦੀ। ਮੰਮੀ ਕਹਿੰਦੀ ਰਸਮਾਂ ਦੇ ਨਾਲ ਤੋਰਨੀ, ਕੁੜੀ ਕੋਰਟ ਲਵ ਮੈਰਿਜ ਕਰਾਉਣ ਨੂੰ ਫਿਰੇ, ਬਾਪੂ ਬਲਦਾਂ ਦੇ ਖੁਰੀਆਂ ਲਵਾਉਣ ਤੋਂ ਖੜਾ, ਮੁੰਡਾ ਬੁਲਟ ਦੇ ਅਲਾਏ ਵੀਲ ਪਾਉਣ ਨੂੰ ਫਿਰੇ।
ਵਾਹ ਵਾਹ, ਬਹੁਤ ਸੋਹਣੀ ਗੱਲ।
ਪ੍ਰੋਗਰਾਮ ਤੋਂ ਬਾਅਦ ਉੱਥੇ ਆਏ ਹੋਏ ਸੱਜਣਾਂ ਨਾਲ ਫੋਟੋਆਂ ਕੀਤੀਆਂ ਤੇ ਸਾਰਿਆਂ ਨੂੰ ਮਿਲੇ।
ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਵਧੀਆ ਲੱਗਿਆ, ਪ੍ਰੋਗਰਾਮ ਬਹੁਤ ਸੋਹਣਾ ਸੀਗਾ। ਹਾਂਜੀ, ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸਾਡਾ ਬਹੁਤ ਵਧੀਆ ਰਿਹਾ। ਕਿਵੇਂ ਹੈਪੀ ਆਇਆ ਸਵਾਦ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪ੍ਰੋਗਰਾਮ ਜ਼ਬਰਦਸਤ, ਬਹੁਤ ਵਧੀਆ ਹੋਇਆ। ਤੇ ਚਮਕੌਰ ਪ੍ਰੀਤ ਸੰਘਰੇੜੀ, ਪ੍ਰੀਤ ਸੰਘਰੇੜੀ ਨੇ ਤਾਂ ਚਾਰ ਚੰਨ ਲਾ ਦਿੱਤੇ ਸਾਰੇ।
ਹਾਂ, thank you.
ਪਹਿਲੇ ਹੀ ਵੈਸੇ ਫੈਨ ਆਪਾਂ ਸਾਰੇ ਇਹਦੀ ਲਿਖਤ ਦੇ, ਇਹਦੇ ਗਾਣਿਆਂ ਦੇ, ਇਹਦੀ ਫਿਲਮ ਦੇ, ਪਰ ਅੱਜ ਜਿੰਨੇ ਸਰੋਤੇ ਆਏ ਆ ਸਾਰੇ ਸੱਚੀ ਹੋਰ ਫੈਨ ਹੋ ਗਏ, ਬਹੁਤ ਵੱਧ ਗਏ ਇਹਦੇ ਫੈਨ ਭਾਈ।
ਨਹੀਂ, ਮੈਨੂੰ ਵੀ ਚੰਗਾ ਲੱਗਿਆ।
ਜਿਉਂਦਾ ਰਹੇ।
ਹਾਂ, ਜਿੱਥੇ ਨਵੇਂ ਬੰਦੇ ਜੁੜਦੇ ਆ, ਚੰਗੇ ਬੰਦੇ ਜੁੜਦੇ ਆ ਨਵੇਂ, ਹਾਂ ਉੱਥੇ।
ਹੂੰ ਚੰਗੇ ਸਾਹਿਤਕਾਰ ਹਨ, ਪੜ੍ਹੇ ਲਿਖੇ ਵੀ ਜੁੜੇ ਆ ਆਪਣੇ ਨਾਲ, ਇਹ ਵੱਡੀ ਗੱਲ ਹੈ।
ਨਾਲ ਸਾਡੇ ਹੋਰ ਮਾਸਟਰ ਜੀ ਜਸਵੀਰ ਸਿੰਘ ਜੀ।
ਅੱਛਾ,
ਹੋਰ ਅੱਛਾ, ਤੁਸੀਂ ਇਹ ਦੱਸੋ ਸੋਹਲ ਕਿਵੇਂ ਨਾਮ ਪਿਆ ਤੁਹਾਡਾ, ਸਰਨੇਮ ਆ?
ਵੈਸੇ ਤਾਂ ਚਲੋ ਸੋਹਲ ਮੇਰਾ ਸਰਨੇਮ ਆ। ਹਾਂਜੀ ਹਾਂ, ਜਸਵੀਰ ਸੋਹਲ।
ਓਕੇ, ਸੋਹਲ
ਤੇ ਅਸੀਂ ਮਿਸਤਰੀਆਂ ਤੇ ਮਿਸਤਰੀਆਂ ਦੇ ਵਿੱਚ ਇਹ ਗੋਤ ਹੁੰਦਾ ਹੈ ਸੋਹਲ।
ਮੈਂ ਪਹਿਲੀ ਵਾਰ ਸੁਣਿਆ ਵੈਸੇ।
ਤੇ ਵੈਸੇ ਮੇਰਾ ਜਿਹੜਾ ਸੁਭਾਅ ਹੈ ਉਹ ਵੀ ਸੋਹਲ ਹੈ, ਇਸ ਕਰਕੇ ਮੈਂ ਇਹ ਤਖੱਲੁਸ ਦੇ ਤੌਰ ਤੇ ਯੂਜ਼ ਕਰਦਾ।
ਕਿਆ ਬਾਤ ਹੈ, ਜੁੜ ਗਏ। ਤੇ ਹੁਣ ਅਸੀਂ ਇੱਥੇ,
ਤੇ ਸੰਘਰੇੜੀ ਵੀਰ ਬਾਰੇ ਮੈਂ ਗੱਲ ਕਹੂੰਗਾ ਕਿ ਮੈਂ ਇਹਨਾਂ ਨੂੰ ਅਕਸਰ ਕਹਿਣਾ ਹੁੰਦਾ ਕਿ ਜੋ ਇਹਨਾਂ ਦੀ ਕਲਾ ਹੈ, ਇਹਨਾਂ ਦਾ ਜੋ ਕਲਾ ਦਾ ਘੇਰਾ ਹੈ ਬਹੁਤ ਵਿਸ਼ਾਲ ਹੈ। ਅੱਜ ਇਹਨਾਂ ਨੇ ਮਹਿਸੂਸ ਕੀਤਾ, ਜਦੋਂ ਲੋਕ ਇਹਨਾਂ ਨੂੰ ਮਿਲਦੇ ਨੇ ਬੜਾ ਖੁਸ਼ ਹੋ ਕੇ ਮਿਲਦੇ ਨੇ, ਬੜੀ ਮਤਲਬ ਉਹਨੂੰ ਐ ਹੁੰਦਾ ਕਿ ਅਸੀਂ ਖਾਸ, ਬੜੀ ਖਾਸ ਸ਼ਖਸੀਅਤ ਨਾਲ ਮਿਲ ਰਹੇ ਹਾਂ।
ਮਿਲ ਰਹੇ ਹਾਂ, ਸਹੀ ਗੱਲ।
ਸੋ ਤੁਸੀਂ ਇਹ ਜਿਹੜੇ ਤੁਹਾਡਾ ਗੁਣ ਹੈ ਇਹਨੂੰ ਬਣਾ ਕੇ ਰੱਖੋ, ਲੋਕ ਤੁਹਾਨੂੰ ਜਾਣਦੇ ਨੇ, ਆਪਣੀ ਫੇਸ ਵੈਲਿਊ ਬਣਾ ਕੇ ਰੱਖੋ ਭਾਜੀ।
ਹਾਂ,
ਬਹੁਤ ਬਹੁਤ ਸ਼ੁਭਕਾਮਨਾਵਾਂ ਆਉਣ ਵਾਲੇ ਸਮੇਂ ਦੇ ਲਈ।
thank you ਜੀ, thank you. ਹੁਣ ਕੀ ਖਵਾ ਪਿਆ ਰਹੇ ਹੋ?
ਮਿਲਦੇ ਆ ਨਵੇਂ ਪ੍ਰੋਗਰਾਮ ਤੇ।
ਖਵਾ ਪਿਆ ਕੀ ਰਹੇ ਹੋ ਇੱਥੇ?
ਅਸੀਂ ਕਹਿੰਦੇ ਨਿਬੇੜਨ ਵਾਲੀ ਗੱਲ ਕਰਦੇ,
ਨਾਲੇ ਮੇਰੀ ਗੱਲ ਹੋਰ ਆ, ਇਹ ਫਾਰਮੈਲਿਟੀ ਦੇ ਚੱਕਰ 'ਚ ਨਾ ਪਿਆ ਕਰੋ ਵੀਡੀਓ ਬਣਾ ਕੇ, ਜਿਹੜੀ ਗੱਲ ਹੈਗੀ ਆਮ ਹੀ ਰੱਖਿਆ ਕਰੋ।
ਹੈਂ, ਕੀ ਖਵਾ ਪਿਆ, ਕੀ ਖਵਾ ਰਹੇ ਹੋ?
ਦੇਖੋ ਅਸੀਂ ਹਾਂ ਉਹ ਪੀ
ਉਹ ਅਸੀਂ ਜਿਹੜੀ ਥੱਲੇ ਲੱਗੀ ਹੁੰਦੀ ਚਾਹ ਹੁੰਦੀ ਆ ਉਹ ਪਿਆਵਾਂਗੇ।
ਕੌਫੀ।
ਰਹੇ ਹਾਂ।
ਹਾਂ, ਥੱਲੇ ਲੱਗੀ।
ਅਸੀਂ ਕੌਫੀ ਪੀਣ ਲਈ ਇੱਥੇ ਰੁਕੇ ਸੀ ਅਸਲ 'ਚ ਤੇ ਪ੍ਰੋਗਰਾਮ ਤੋਂ ਆ ਕੇ, ਹਾਂ ਜੇ ਪਿਆਉਣਗੇ ਇਹ, ਪਰ ਹਜੇ ਤੱਕ ਕੋਈ
ਹਾਂ, ਜੇ ਪਿਆਉਣਗੇ ਇਹ ਤਾਂ, ਪਿਆਉਣਗੇ ਤਾਂ
ਨਹੀਂ, ਅਸੀਂ ਅਸਲ 'ਚ ਪਤਾ ਚੱਕਰ ਕੀ ਪੈ ਗਿਆ, ਚੱਕਰ ਕੀ ਪੈ ਗਿਆ, ਅਸੀਂ ਉੱਥੇ ਮੇਜ਼ਬਾਨ ਸੀਗੇ, ਇੱਥੇ ਅਸੀਂ ਸੋਚਿਆ ਵੀ
ਬੰਦਾ ਬੇਜ਼ੁਬਾਨ ਆ
ਇਹਦੇ ਬੇਜ਼ਬਾਨ
ਮੇ ਮੇਜ਼ਬਾਨ ਤੇ ਅਸੀਂ ਉੱਥੇ ਚਾਹ ਪਾਣੀ ਪਿਆਤਾ।
ਇੱਥੇ, ਬੇਜ਼ੁਬਾਨ
ਹੁਣ ਜਦੋਂ ਸਾਨੂੰ ਕੌਫੀ ਦਾ ਜੀ ਕਰਿਆ, ਫਿਰ ਅਸੀਂ ਕਿਹਾ ਵੀ ਕੌਫੀ ਉੱਥੇ ਗਲਤ ਹੋ ਗਿਆ ਕੰਮ,
ਆ ਗਈ ਜੀ, ਆ ਗਈ, ਆ ਗਈ, ਆ ਗਈ, ਆ ਗਈ, ਲਿਆਓ
ਆ ਗਈ ਜੀ, ਆ ਗਈ ਸਾਡੀ ਕਾਫੀ ਆ ਗਈ।
ਅਸੀਂ ਮੇਜ਼ਬਾਨ ਬਦਲ ਲਿਆ, ਧੂਰੀ ਵਾਲਾ ਬੰਦਾ ਮੇਜ਼ਬਾਨ ਕਰ ਲਿਆ।
ਜੀ, ਲਿਆਓ ਜੀ,
ਧੱਕੇ ਨਾਲ ਬਣਾਇਆ ਗਿਆ ਵੀਰੋ, ਧੱਕੇ ਨਾਲ ਬਣਾਇਆ ਗਿਆ।
ਚੱਲ
ਇਸ ਇਸ ਧੱਕੇ ਵਿਰੁੱਧ ਬੋਲਿਆ ਜਾਊਗਾ, ਦੱਸਿਆ ਜਾਊਗਾ।
ਚਲੋ ਠੀਕ ਹੈ ਜੀ, ਓਕੇ
ਓਕੇ ਜੀ,
ਚਲੋ ਠੀਕ ਹੈ।
ਓਕੇ।
ਧੰਨਵਾਦ ਜੀ, thank you, ਜਿਉਂਦੇ ਰਹੋ।